ਮਨਮੁਖਾ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਦ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਵੱਲੋਂ ਉਚਾਰਨ ਕੀਤੇ ਹੋਏ ਸ਼ਬਦ ਵਿੱਚੋਂ ਇਹ ਪਾਵਨ ਪੰਕਤੀਆਂ ਆਪ ਜੀ ਨੇ ਸਰਵਣ ਕੀਤੀਆਂ ਨੇ। ਮਹਾਰਾਜ ਜੀ ਕਹਿੰਦੇ, ਜਿਹੜੇ ਮਨਮੁਖ ਪ੍ਰਾਣੀ ਹੁੰਦੇ ਨੇ, ਸਵਾਰਥੀ ਮਤਲਬੀ ਲੋਕ ਹੁੰਦੇ ਨੇ, ਇਹਨਾਂ ਦਾ ਸੰਬੰਧ ਸਿਰਫ ਮਾਇਆ ਦੀ ਖਾਤਰ ਹੀ ਹੁੰਦਾ ਹੈ। ਇਹਨਾਂ ਦੀ ਦੋਸਤੀ, ਇਹਨਾਂ ਦੀ ਮਿੱਤਰਤਾ, ਜਿੰਨਾ ਚਿਰ ਤੁਹਾਡੇ ਕੋਲ ਚਾਰ ਪੈਸੇ ਨੇ ਇਹ ਤੁਹਾਡੇ ਮਿੱਤਰ ਨੇ, ਸੱਜਣ ਨੇ, ਸਾਥੀ ਨੇ। ਜਦੋਂ ਤੁਹਾਡੇ ਕੋਲ ਚਾਰ ਪੈਸੇ ਨਹੀਂ ਰਹੇ ਤੇ ਇਹੋ ਜਿਹੇ ਮਿੱਤਰ ਫਿਰ ਤੁਹਾਨੂੰ ਦਿਖਾਈ ਨਹੀਂ ਦੇਣਗੇ, ਨਾ ਹੀ ਤੁਹਾਡਾ ਸਾਥ ਦੇਣਗੇ। ਜੇ ਇਹਨਾਂ ਨੂੰ ਤੁਹਾਡੇ ਪਾਸੋਂ ਕੁਝ ਮਿਲ ਰਿਹਾ ਤੇ ਤੁਹਾਡੀ ਉਸਤਤ ਕਰਦੇ ਰਹਿਣਗੇ, ਵਡਿਆਈ ਕਰਦੇ ਰਹਿਣਗੇ, ਤੇ ਜਿਸ ਦਿਨ ਤੁਹਾਡੇ ਕੋਲੋਂ ਇਹਨਾਂ ਨੂੰ ਕੁਝ ਨਾ ਮਿਲਿਆ ਉਸ ਦਿਨ ਇਹ ਤੁਹਾਡੀ ਬਦਨਾਮੀ ਕਰਨਗੇ, ਤੁਹਾਡੀ ਬੁਰਿਆਈ ਕਰਨਗੇ। ਕਾਰਨ ਕਿ ਇਹਨਾਂ ਨੂੰ ਮਿਲਿਆ ਕੁਛ ਨਹੀਂ, ਕਿਉਂਕਿ ਹੈ ਸਵਾਰਥੀ ਸੀ, ਮਤਲਬੀ ਸੀ। ਇਹਨਾਂ ਬਚਨਾਂ ਨਾਲ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕ ਬਚਨ ਤੁਹਾਡੇ ਨਾਲ ਸਾਂਝੇ ਕਰਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਆਖਦੇ ਨੇ, ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਓ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਕੇ ਸਮਝਾਉਂਦੇ ਨੇ। ਮਹਾਰਾਜ ਕਹਿੰਦੇ, ਮਨਮੁਖ ਕੇਰੀ ਦੋਸਤੀ ਮਾਇਆ ਕਾ ਸੰਬੰਧ। ਜਿਹੜੇ ਮਨਮੁਖ ਲੋਕ ਹੁੰਦੇ ਨੇ ਇਹ ਸਵਾਰਥੀ ਹੁੰਦੇ ਨੇ, ਮਤਲਬੀ ਹੁੰਦੇ ਨੇ। ਇਹਨਾਂ ਦਾ ਜਿਹੜਾ ਸੰਬੰਧ ਹੁੰਦਾ ਸਿਰਫ ਮਾਇਆ ਦੀ ਖਾਤਰ ਹੀ ਹੁੰਦਾ ਹੈ। ਵੇਖਦਿਆਂ ਹੀ ਭੱਜ ਜਾਣ, ਕਦੇ ਨਾ ਪਾਇਨ ਬੰਦ। ਜੇ ਤੁਹਾਡੇ ਕੋਲ ਮਾਇਆ ਹੈ, ਚਾਰ ਪੈਸੇ ਨੇ, ਤੇ ਇਹ ਤੁਹਾਡੇ ਨਾਲ ਨੇ, ਤੁਹਾਡੇ ਕੋਲ ਨੇ, ਤੁਹਾਡੇ ਮਿੱਤਰ ਨੇ, ਪਰ ਜਦੋਂ ਤੁਹਾਡੇ ਕੋਲ ਇਹ ਧਨ ਪਦਾਰਥ ਨਾ ਰਿਹਾ ਤੇ ਇਹ ਤੁਹਾਨੂੰ ਵੇਖਦਿਆਂ ਹੀ ਭੱਜ ਜਾਣਗੇ। ਕੋਈ ਇਹਨਾਂ ਦਾ ਨਾਲ ਤੁਹਾਡਾ ਸੰਬੰਧ ਜਿਹੜਾ ਉਹ ਨਹੀਂ ਰਹੇਗਾ।
ਜਿਚਰ ਪੈਨਣ ਖਾਵਣੇ ਤਿਚਰ ਰੱਖਣ ਗੰਢ। ਜਿੰਨਾ ਚਿਰ ਤੁਸੀਂ ਇਹਨਾਂ ਨੂੰ ਖਾਣ ਨੂੰ ਦੇ ਰਹੇ ਹੋ, ਪਹਿਨਣ ਨੂੰ ਦੇ ਰਹੇ ਹੋ, ਉਨਾ ਚਿਰ ਤੇ ਤੁਹਾਡੇ ਨਾਲ ਇਹ ਗੰਢ ਰੱਖਣਗੇ, ਭਾਵ ਦੋਸਤੀ ਰੱਖਣਗੇ। ਉਨਾ ਚਿਰ ਤੇ ਤੁਹਾਡੇ ਨਾਲ ਇਹ ਮਿੱਤਰਤਾਈ ਬਣਾ ਕੇ ਰੱਖਣਗੇ। ਪਰ ਮਹਾਰਾਜ ਕਹਿੰਦੇ, ਜਿਤ ਦਿਨ ਕਿਛ ਨਾ ਹੋਵਈ ਤਿਤ ਦਿਨ ਬੋਲਣ ਗੰਧ। ਜਿਸ ਦਿਨ ਤੁਹਾਨੂੰ ਜਿਹੜਾ ਤੁਸੀਂ ਇਹਨਾਂ ਨੂੰ ਕੁਛ ਵੀ ਨਾ ਦਿਓਗੇ ਨਾ, ਉਸ ਦਿਨ ਇਹ ਆਪਣੇ ਮੁਖ ਤੋਂ ਗੰਦ ਬੋਲਣ ਲੱਗ ਜਾਣਗੇ। ਇਹੋ ਜਿਹੀ ਦੋਸਤੀ ਆਪਾਂ ਕੀ ਕਰਨੀ ਜਿਹੜੀ ਮਾਇਆ ਦੇ ਖਾਤਰ ਸੰਬੰਧ ਬਣਿਆ ਸੀ, ਮਿੱਤਰਤਾਈ ਦੋਸਤੀ ਬਣੀ, ਤੇ ਜਦੋਂ ਚਾਰ ਪੈਸੇ ਨਹੀਂ ਰਹੇ ਤੇ ਦੋਸਤੀ ਖਤਮ ਹੋ ਗਈ। ਦੋਸਤੀ ਤਾਂ ਛੱਡੋ, ਅੱਜ ਰਿਸ਼ਤੇਦਾਰੀ ਖਤਮ ਹੋ ਜਾਂਦੀ ਹੈ। ਜੇ ਤੁਹਾਡੇ ਕੋਲ ਚਾਰ ਪੈਸੇ ਨਹੀਂ ਤੇ ਰਿਸ਼ਤੇਦਾਰ ਵੀ ਆਪਣੇ ਨੇ, ਤੇ ਜੇ ਤੁਹਾਡੇ ਕੋਲ ਚਾਰ ਪੈਸੇ ਨਹੀਂ ਤੇ ਰਿਸ਼ਤੇਦਾਰ ਵੀ ਪਰਾਏ ਬੇਗਾਨੇ ਹੋ ਜਾਂਦੇ ਆ, ਉਹ ਵੀ ਮੁੱਖ ਮੋੜ ਜਾਂਦੇ ਆ। ਅਸੀਂ ਇਹੋ ਜਿਹੇ ਸੱਜਣ, ਇਹੋ ਜਿਹੇ ਮਿੱਤਰਾਂ ਨੂੰ ਕੀ ਕਰਨਾ? ਜਿੰਨਾ ਚਿਰ ਸਾਡੇ ਕੋਲੋਂ ਕੁਝ ਮਿਲਦਾ, ਸਾਡੀ ਵਡਿਆਈ ਕਰਦੇ ਆ, ਸਾਡੀ ਸ਼ੋਭਾ ਕਰਦੇ ਆ। ਜਿਸ ਦਿਨ ਸਾਡੇ ਕੋਲੋਂ ਕੁਝ ਨਾ ਮਿਲਿਆ, ਤਿਤ ਦਿਨ ਬੋਲਣ ਗੰਦ, ਉਸ ਦਿਨ ਇਹ ਗੰਦ ਬੋਲਦੇ ਆ, ਉਸ ਦਿਨ ਬਦਨਾਮੀ ਕਰਨ ਤੇ ਉਤਰ ਆਉਂਦੇ, ਕਾਰਨ ਕਿ ਤੁਹਾਡੇ ਕੋਲੋਂ ਇਹਨਾਂ ਨੂੰ ਮਿਲਿਆ ਕੁਝ ਨਹੀਂ। ਇਸ ਲਈ ਸਾਨੂੰ ਮਨਮੁਖਾਂ ਦੀ ਦੋਸਤੀ ਨਹੀਂ, ਸਾਨੂੰ ਸਵਾਰਥੀ ਮਤਲਬੀ ਲੋਕਾਂ ਦੀ ਦੋਸਤੀ ਨਹੀਂ ਚਾਹੀਦੀ। ਸਾਨੂੰ ਉਹ ਸੱਜਣ ਮਿੱਤਰ ਚਾਹੀਦੇ ਆ ਜਿਹੜੇ ਸਾਡੇ ਨਾਲ ਦੁੱਖ ਤੇ ਸੁੱਖ ਦੇ ਵਿੱਚ ਨਾਲ ਖਲੋ ਜਾਣ, ਮੁਸੀਬਤ ਵਿੱਚ ਵੀ ਨਾਲ ਖਲੋ ਜਾਣ, ਔਖੀ ਘੜੀ ਦੇ ਵਿੱਚ ਵੀ, ਸੁੱਖ ਵੇਲੇ ਵੀ, ਦੁੱਖ ਵੇਲੇ ਵੀ ਸਾਡੇ ਨਾਲ ਖਲੋ ਕੇ ਸਾਡਾ ਸਾਥ ਦੇਣ। ਇਹੋ ਜਿਹੇ ਨਹੀਂ ਵੇਖਦਿਆਂ ਹੀ ਭੱਜ ਜਾਣ, ਕਦੇ ਨਾ ਪਾਇਨ ਬੰਦ। ਮਹਾਰਾਜ ਜੀ ਕਹਿੰਦੇ, ਤੂੰ ਸੱਚੇ ਸੱਜਣ ਨਾਲ ਸਾਥ ਬਣਾ। ਇੱਕੋ ਹੀ ਸੱਜਾ ਸੱਚਾ ਜਿਹੜਾ ਸੱਜਣ ਮਿੱਤਰ ਹੈ, ਉਹ ਹੈ ਵਾਹਿਗੁਰੂ ਪਰਮੇਸ਼ਵਰ, ਜਿਹੜਾ ਆਦਿ ਤੋਂ ਅੰਤ ਤੱਕ ਤੇਰੀ ਸਹਾਇਤਾ ਕਰਨ ਵਾਲਾ ਔਰ ਤੇਰੇ ਦੁੱਖ ਦਾ ਵੀ ਸਾਥੀ ਹੈ, ਤੇਰੇ ਸੁੱਖ ਦਾ ਵੀ ਸਾਥੀ ਹੈ। ਗੁਰੂ ਮਹਾਰਾਜ ਭਲੀ ਕਰਨ, ਕਿਰਪਾ ਕਰਨ। ਇਹ ਮਨਮੁਖਾਂ ਦੀ ਦੋਸਤੀ ਛੱਡ ਕੇ ਆਪਾਂ ਗੁਰਮੁਖਾਂ ਦੀ ਦੋਸਤੀ ਜਿਹੜੀ ਹੈ ਉਹ ਬਣਾਈਏ, ਉਹਨਾਂ ਦਾ ਸੰਗ ਬਣਾਈਏ ਜਿਹੜੇ ਹਰ ਵਕਤ ਸਾਡੇ ਦੁੱਖ ਤੇ ਸੁੱਖ ਦੇ ਨਾਲ ਖਲੋਤੇ ਰਹਿਣ। ਫਿਰ ਇੱਕ ਵਾਰ ਸਮਝ ਲੈਣਾ, ਮਹਾਰਾਜ ਕਹਿੰਦੇ ਜਿਸ ਦਿਨ ਤੁਹਾਡੇ ਕੋਲੋਂ ਇਹਨਾਂ ਨੂੰ ਕੁਛ ਨਾ ਮਿਲਿਆ, ਉਸ ਦਿਨ ਇਹ ਫਿਰ ਤੁਹਾਡੀ ਬਦਨਾਮੀ ਕਰਨਗੇ, ਮੁਖ ਤੋਂ ਗੰਦ ਬੋਲਣਗੇ। ਫਿਰ ਇਹੋ ਜਿਹੀਆਂ ਦੋਸਤੀਆਂ, ਇਹੋ ਜਿਹੀ ਮਿੱਤਰਤਾਈ ਸਾਨੂੰ ਨਹੀਂ ਚਾਹੀਦੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਇਹ ਪਾਵਨ ਬਚਨ ਬਖਸ਼ੇ, ਅਸਲ ਦੇ ਵਿੱਚ ਸੱਚ ਇਹੀ ਹੈ। ਇਹਨਾਂ ਨੂੰ ਦੁਹਰਾ ਕੇ ਸਮਾਪਤੀ ਕਰਾਂ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਦ। ਜਿਚਰ ਪੈਨਣ ਖਾਵਨੇ ਤਿਚਰ ਰੱਖਣ ਗੰਢ, ਜਿਤ ਦਿਨ ਕਛ ਨਾ ਹੋਵਈ ਤਿਤ ਦਿਨ ਬੋਲਣ ਗੰਧ। ਇਹ ਹੈ ਮਨਮੁਖਾਂ ਦੀ ਦੋਸਤੀ। ਮਹਾਰਾਜ ਜੀ ਸਾਨੂੰ ਇਹੋ ਜਿਹੇ ਦੋਸਤਾਂ ਮਿੱਤਰਾਂ ਤੋਂ ਬਚਾ ਕੇ ਰੱਖਣ, ਉਹ ਗੁਰਮੁਖਾਂ ਦਾ ਸੰਗ ਦੇਣ ਜਿਹੜੇ ਸਾਡੇ ਦੁੱਖ ਤੇ ਸੁੱਖ ਵਿੱਚ ਸਾਡੇ ਨਾਲ ਖਲੋਣ ਵਾਲੇ ਹੋਣਗੇ। ਤੋ ਭੁੱਲ ਚੁੱਕ ਦੀ ਖਿਮਾ ਜੀ। ਮਹਾਰਾਜ ਜੀ ਸਭਨਾਂ ਨੂੰ, ਸਾਨੂੰ ਸਾਰਿਆਂ ਨੂੰ ਸੁਮੱਤ ਦੇਣ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।